ਓਏ ਪੰਚਾਇਤ ਦੇ ਲੱਗਦੇ ਸਰਪੰਚ।
ਮੈਨੂੰ ਦੀਂਹਦਾ ਨਹੀਂ, ਮੈਨੂੰ ਦੀਂਹਦਾ ਨਹੀਂ, ਮੇਰਾ ਮੁੰਡਾ ਬਚਾ ਲਓ। ਉਹ ਕਹਿੰਦੇ ਛੱਡਣਾ ਨਹੀਂ।
ਉਹਨਾਂ ਦਾ ਯਾਰ ਦੋਸਤ ਆ।
ਉਹ ਕਹਿੰਦਾ ਹਾਏ, ਮੈਨੂੰ ਦੀਂਹਦਾ ਨਹੀਂ।
ਹਰੀ ਟੀ ਸ਼ਰਟ ਵਾਲਾ।
ਹਾਏ, ਮੇਰੇ ਮੁੰਡੇ ਨੂੰ ਬਚਾ ਲਓ, ਕਹਿੰਦੇ ਬਾਹਰ ਖੜਾ।
ਫਗਵਾੜਾ ਨਜ਼ਦੀਕ ਪੈਂਦੇ ਪਿੰਡ ਅਠੌਲੀ ਦੇ ਵਿੱਚ ਜਾਇਦਾਦ ਨੂੰ ਲੈ ਕੇ ਚੱਲ ਰਹੇ ਪੁਰਾਣੇ ਵਿਵਾਦ ਨੇ ਤਣਾਅਪੂਰਨ ਮੋੜ ਲੈ ਲਿਆ, ਜਦ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਵਿਅਕਤੀਆਂ ਤੇ ਪਤਨੀ ਤੇ ਪੁੱਤਰ ਤੇ ਜਾਨਲੇਵਾ ਹਮਲਾ ਕਰਨ ਦੇ ਗੰਭੀਰ ਦੋਸ਼ ਲਗਾ ਦਿੱਤੇ ਨੇ। ਪੀੜਤ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੇ ਭਰਾ ਦੀ ਮੌਤ ਤੋਂ ਬਾਅਦ ਕੋਰਟ ਦੇ ਵਿੱਚ ਜਾਇਦਾਦੀ ਕੇਸ ਚੱਲ ਰਿਹਾ, ਪਰ ਉਸ ਦੀ ਭਰਜਾਈ ਦੇ ਵੱਲੋਂ ਪਿੰਡ ਦੇ ਮੌਤਬਰ ਤੇ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਇੱਕ ਵਿਵਾਦਤ ਦੁਕਾਨ ਕਿਰਾਏ ਤੇ ਦਿੱਤੀ ਗਈ ਤੇ ਰੋਕ ਟੋਕ ਕਰਨ ਤੇ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਵੱਲੋਂ ਹੋਰ ਵਿਅਕਤੀਆਂ ਨੂੰ ਨਾਲ ਲੈ ਕੇ ਉਹਨਾਂ ਤੇ ਹਮਲਾ ਕਰਕੇ ਉਸ ਦੀ ਪਤਨੀ ਤੇ ਲੜਕੇ ਨੂੰ ਜ਼ਖਮੀ ਕਰ ਦਿੱਤਾ ਗਿਆ। ਸੁਖਵਿੰਦਰ ਨੇ ਸਪਸ਼ਟ ਦੋਸ਼ ਲਗਾਏ ਨੇ ਕਿ ਪੁਲਿਸ ਦੇ ਵੱਲੋਂ ਹਾਲੇ ਤੱਕ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹ ਨਿਆਂ ਦੀ ਮੰਗ ਕਰਦੇ ਨੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਕਿਹੜੇ ਪਿੰਡ ਤੋਂ ਆਪਾਂ?
ਮੇਰਾ ਪਿੰਡ ਅਠੌਲੀ ਆ ਜੀ।
ਮਾਮਲਾ ਕੀ ਹੈ ਸਰ?
ਮਾਮਲਾ ਇਹ ਦੁਕਾਨਾਂ ਦਾ ਸਾਡਾ ਰੌਲਾ ਆ, ਸਾਡੇ ਦੋਹਾਂ ਭਰਾਵਾਂ ਦਾ ਰੌਲਾ ਆ। ਭਰਾ ਮੇਰਾ ਮਰ ਗਿਆ, ਭਰਜਾਈ ਦਾ ਤਾਂ ਮੇਰੇ ਦਾ ਰੌਲਾ ਆ, ਜਿਹਦੇ ਵਿੱਚ ਸਰਪੰਚ ਸਾਹਿਬ ਵੀ ਕਹਿੰਦੇ ਵੀ ਉਹਦੀਆਂ ਦੁਕਾਨਾਂ, ਦੁਕਾਨਾਂ ਉਹਦੀਆਂ ਹੈ ਨਹੀਂ।
ਕਿੰਨੀਆਂ ਦੁਕਾਨਾਂ ਸਰ?
ਤਿੰਨ ਦੁਕਾਨਾਂ ਆ ਜੀ। ਦੋ ਪੀਜੇ ਵਾਲੇ ਨੇ ਸਾਡੇ ਪਿੰਡ ਦੇ ਨੂੰ ਮੁੰਡੇ ਨੂੰ ਦਿੱਤੀਆਂ ਕਿਰਾਏ ਤੇ। ਅਸੀਂ ਉਹਨਾਂ ਨੂੰ ਨਹੀਂ ਦਿੰਦੇ ਤੇ ਅਸੀਂ ਕਹਿੰਦੇ ਵੀ ਦੇਣੀਆਂ ਨਹੀਂ। ਐਸਐਸਪੀ ਦੇ ਸਾਹਮਣੇ ਅਸੀਂ ਅੱਜ ਪੇਸ਼ ਹੋਏ ਸੀ, ਉਹਨਾਂ ਨੇ ਕਿਹਾ ਵੀ ਡੀਐਸਪੀ ਨੂੰ ਮਾਰਕ ਕਰਤੀ ਆ ਰਿਪੋਰਟ। ਤੇ ਇਹਨਾਂ ਨੇ ਚੁੱਪ ਕਰਕੇ ਆ ਕੇ ਦੁਕਾਨ ਖੋਲ੍ਹੀ। ਅਸੀਂ ਇਹਨਾਂ ਨੂੰ ਰੋਕਿਆ ਨਹੀਂ। ਇਹਨਾਂ ਦੇ ਰਿਸ਼ਤੇਦਾਰਾਂ ਨੇ ਆ ਕੇ ਬਾਹਰੋਂ ਬੰਦੇ ਬੁਲਾ ਕੇ ਤਾਂ ਮੇਰੀ ਘਰ ਵਾਲੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ?
10-15 ਬੰਦੇ ਹੋਣਗੇ ਜੀ।
ਕਿਸ ਚੀਜ਼ ਨਾਲ ਹਮਲਾ ਕੀਤਾ ਜੀ?
ਤੇ ਕੋਈ ਕੜਾ ਸੀ ਕਿਸੇ ਕੋਲ, ਕੁਛ ਸੀ ਕਿਸੇ ਕੋਲ, ਕੁਛ ਸੀ, ਸਭਨਾਂ ਕੋਲ ਹਥਿਆਰ ਸੀ।
ਕਿਹੜੇ ਬੰਦੇ ਨੇ ਹਮਲਾ ਕੀਤਾ, ਕੋਈ ਨਾਮ
ਪਹਿਲਾਂ ਰਾਜੇ ਨੇ ਕੀਤਾ। ਰਾਜਾ ਸਾਡੇ ਪਿੰਡ ਦਿਆਲ ਦਾ ਮੁੰਡਾ ਹੈ।
ਰਾਜਾ ਇੱਥੇ ਦਾ ਰਹਿਣ ਵਾਲਾ?
ਇਹ ਅਠੌਲੀ ਦਾ ਮੁੰਡਾ, ਰਾਜਾ ਦਿਆਲ ਦਾ ਮੁੰਡਾ ਆ।
ਹਾਂਜੀ।
ਉਹ ਬਰਗਰਾਂ ਦੀ ਦੁਕਾਨ ਕਰਨੀ ਸ਼ੁਰੂ ਕਰਨ ਲੱਗਾ। ਇਸ ਕਰਕੇ ਉਹ ਸਾਰਾ ਸਾਡਾ ਕੀਤਾ। ਮੈਂ ਉਹਨੂੰ ਪਰਸੋਂ ਦਿਖਾ ਲਿਆ ਵੀ ਸਾਡਾ ਕੋਰਟ ਕੇਸ ਚੱਲਣ ਡਿਆ ਆ ਤੇ ਤੂੰ ਭਾਈ ਨਾਲ ਹੈ। ਤੇ ਜਿਹੜੀ ਮੇਰੀ ਭਰਜਾਈ ਪਰਮਜੀਤ ਕੌਰ ਆ, ਇਹਦੇ ਹੱਕ ਦੇ ਵਿੱਚ ਸਰਪੰਚ ਵੀ ਇਹਦੇ ਹੱਕ 'ਚ ਆ ਤੇ ਪੰਚਾਇਤ ਮੈਂਬਰ ਵੀ ਇਹਦੇ ਹੱਕ 'ਚ ਆਮ ਤੌਰ ਤੇ ਹੋ ਗਏ ਆ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਮੇਰੇ ਬ੍ਰਦਰ ਦਾ ਨਾਂ ਬੂਟਾ ਸਿੰਘ ਆ, ਉਹਨਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੀ ਮੌਤ ਹੋ ਚੁੱਕੀ ਆ। ਤੇ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਮੇਰੀ ਜਨਾਨੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ, ਮੈਨੂੰ ਵੀ ਚੱਕ ਕੇ ਇੱਥੇ ਮਾਰਿਆ, ਮੇਰੇ ਵੀ ਸੱਟਾਂ ਲੱਗੀਆਂ।
ਕਿਹਦੀ ਸ਼ਹਿ ਤੇ ਕੰਮ ਹੋ ਰਿਹਾ ਜਾਂ ਕੀ ਗੱਲ ਕੀ ਹੈ, ਕੋਈ ਰੰਜਿਸ਼ ਹੈ ਜੀ?
ਇਹ ਸਾਰੇ ਸਰਪੰਚ ਸਾਹਿਬ ਕਹਿੰਦੇ, ਉਹ ਕਹਿੰਦੇ ਜਿਹੜੀਆਂ ਦੁਕਾਨਾਂ ਦਿੱਤੀਆਂ ਸਰਪੰਚ ਸਾਹਿਬ ਨੇ ਦਿੱਤੀਆਂ ਗਾ। ਦੁਕਾਨਾਂ ਸਰਪੰਚ ਸਾਹਿਬ ਨੇ ਦਿੱਤੀਆਂ।
ਨਹੀਂ, ਕੋਈ ਨਾ ਕੋਈ ਨਾ ਕੋਈ ਤਾਂ ਸ਼ੈ ਹੋਊਗੀ ਹੈ ਨਾ?
ਸ਼ਹਿ ਸਰਪੰਚ ਸਾਹਿਬ ਦੀ ਸਾਡੇ ਨਾਲ ਆ ਪੂਰੀ।
ਕੀ ਨਾਮ ਕੀ ਸਰਪੰਚ ਸਾਹਿਬ ਦਾ?
ਉਹਦਾ ਨਾਂ ਕੁਲਵਿੰਦਰ ਸਿੰਘ ਕਾਲਾ ਆ, ਪਿੰਡ ਅਠੌਲੀ ਦਾ ਸਰਪੰਚ ਆ। ਉਹਦੇ ਨਾਲ ਉਹਦੀ ਸਹਿ ਉਹਦੇ ਭਰਾ ਦੇ ਨਾਲ ਬਲਵਿੰਦਰ ਦੀ ਆ, ਬਿੰਦੇ ਦੀ, ਜਿਹਦਾ ਪਿੰਡ ਮੇਹਲੀ ਆ। ਮੇਹਲੀ ਦਾ ਬਿੰਦਾ ਆ, ਮੇਰੀ ਭਰਜਾਈ ਦਾ ਭਰਾ ਆ। ਉਹ ਸਰਪੰਚ ਨੂੰ ਕਹਿੰਦਾ, ਸਰਪੰਚ ਮੋਹਰੇ ਜਾ ਕੇ ਕਰਦਾ।
ਜਿਹੜੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਉਹ ਵਿਅਕਤੀਆਂ ਦੇ ਨਾਮ ਵਗੈਰਾ ਹੈ ਕੋਈ?
ਉਹ ਇੱਕ ਦਾ ਨਾਂ ਰਾਜਾ ਆ, ਇੱਕ ਦਾ ਨਾਂ ਗੁਰਦਿਆਲ ਆ, ਤੇ ਬਾਕੀ ਨਾ ਅਣਪਛਾਤੇ ਸਾਡੇ ਸਾਰੇ ਪਿੰਡ ਦੇ ਹੀ ਆ, ਕੁਝ ਪੰਚਾਂ ਦੇ ਮੁੰਡੇ ਆ, ਕੁਝ ਸਰਪੰਚਾਂ ਦੇ ਮੁੰਡੇ।
ਕਿੰਨੇ ਕੁ ਵਜੇ ਹੋਇਆ ਇਹ ਲੜਾਈ?
ਇਹ ਹੁਣੇ ਹੋਇਆ ਜੀ, 15-20 ਮਿੰਟ ਗੱਲ ਹੋਈ ਆ। ਅਸੀਂ ਕਾਲ ਕੀਤੀ, 112 ਤੇ ਕਾਲ ਕੀਤੀ, ਉੱਥੋਂ ਵੀ ਹਾਲੇ ਤੱਕ ਕੋਈ ਨਹੀਂ ਆਇਆ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਜੀ?
ਪੁਲਿਸ ਸ਼ਿਕਾਇਤ ਕੀਤੀ, ਉਹ ਸਿਰਫ ਦੀ ਐਸਐਸਪੀ ਦੇ ਰਿਪੋਰਟ ਕੀਤੀ ਉਹ ਆ।
ਪੁਲਿਸ ਆਈ ਨਹੀਂ?
ਪੁਲਿਸ ਹਾਲੇ ਤੱਕ ਨਹੀਂ ਆਈ।
ਕਿੰਨੀ ਦੇਰ ਹੋ ਗਈ ਪੁਲਿਸ ਨੂੰ ਫੋਨ ਕੀਤੇ?
ਘੱਟੋ ਘੱਟ ਤੇ ਪੌਣਾ ਘੰਟਾ ਹੋ ਗਿਆ ਜੀ ਰਿਪੋਰਟ ਕੀਤੀ ਨੂੰ। 112 ਤੇ ਕਾਲ ਕੀਤੀ, ਉਹਨੇ ਕਿਹਾ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਦਿੱਤਾ, ਕੋਈ ਨਹੀਂ ਆਇਆ। ਸਾਨੂੰ ਇਹਨਾਂ ਤੋਂ ਪੂਰਾ ਖਤਰਾ ਆ, ਸਾਨੂੰ ਸਰਪੰਚ ਸਾਹਿਬ ਤੋਂ ਵੀ ਖਤਰਾ ਆ ਤੇ ਪੰਚਾਇਤ ਮੈਂਬਰ ਆ। ਸਾਨੂੰ ਅੱਜ ਰਾਤ ਨੂੰ ਕੋਈ ਮਾਰ ਗਿਆ ਤੇ ਅਸੀਂ ਕੋਈ ਜ਼ਿੰਮੇਵਾਰ ਸਾਡਾ ਕੋਈ ਨਹੀਂ ਬਣ ਰਿਹਾ। ਨਾ ਸਤਨਾਮਪੁਰਾ ਥਾਣਾ ਸਾਡੀ ਉਹ ਵੀ ਨਹੀਂ ਸੁਣਦਾ। ਕੱਲ ਹੁਣ ਵੀ ਅਸੀਂ ਕੱਲ ਰਾਤੀ ਰਿਪੋਰਟ ਲੈ ਕੇ ਗਏ ਆ, ਉਹਨਾਂ ਨੇ ਵੀ ਕਹਿਤਾ ਜੀ ਅੱਛਾ ਜੀ ਆਉਨੇ ਆ, ਪਰਚਾ ਬਣਾਉਨੇ ਆ, ਉਹਨੇ ਕੁਛ ਨਹੀਂ ਕੀਤਾ।
ਇਹ ਜਿਹੜਾ ਝਗੜਾ ਹੋਇਆ ਤੁਹਾਡਾ ਸਿਰਫ ਦੁਕਾਨਾਂ ਨੂੰ ਲੈ ਕੇ ਹੋਇਆ?
ਇਹ ਦੁਕਾਨਾਂ ਦਾ ਰੌਲਾ ਹੈ ਜੀ, ਇਹ ਸਾਡੀਆਂ ਦੁਕਾਨਾਂ ਦਾ ਰੌਲਾ, ਪਹਿਲਾਂ ਸਾਡਾ ਖੂਹ ਦਾ ਰੌਲਾ ਸੀ।
ਇਹ ਦੁਕਾਨਾਂ ਜਿਹੜੀਆਂ ਆ ਤੁਹਾਡੀਆਂ, ਇਹਦੇ ਵਿੱਚ ਲਾਈਟ ਜਿਹੜੀ ਚੱਲਦੀ ਹੈ ਤੁਹਾਡੇ ਕੋਲ ਚੱਲਦੀ ਹੈ?
ਇਹ ਲਾਈਟ ਸਾਡੀ ਚੱਲਦੀ ਆ, ਸਾਡੇ ਅੰਦਰ ਹੀ ਲਾਈਟ ਚੱਲਦੀ ਆ।
ਕਿੰਨੀ ਦੇਰ ਤੋਂ ਦੁਕਾਨਾਂ ਦਾ ਕਬਜ਼ਾ ਤੁਹਾਡੇ ਕੋਲ?
ਇਹ ਘੱਟੋ ਘੱਟ ਮੇਰੇ ਕੋਲ 20 ਸਾਲ ਹੋ ਚੱਲੇ ਹੋਣੇ ਆ।
ਮੀਟਰ ਤੁਹਾਡੇ ਨਾਂ ਆ?
ਮੀਟਰ ਇੱਕ ਉਹਦੇ ਨਾਂ ਤੇ ਆ, ਇੱਕ ਮੇਰੇ ਨਾਂ ਤੇ ਆ।
ਅੱਛਾ ਜੀ।
ਉਧਰੋਂ ਲਾਈਨ ਸਾਡੇ ਪਾਸੋਂ ਕੰਟੈਕਟ ਆਈ ਆ, ਇਹ ਕਬਜ਼ਾ ਕਰਕੇ ਉਹਨੇ ਲਾਈਨ 'ਚ ਮੀਟਰ ਇੱਕ ਬਣਾਇਆ ਇੱਕ ਦੁਕਾਨ 'ਚ। ਆਹ ਦੋ ਦੁਕਾਨਾਂ, ਆਹ ਵੀ ਮੇਰੀ ਆ, ਉਹ ਪਰਲੇ ਵਾਲੀ ਮੇਰੀ ਆ। ਪਰਲੇ ਵਾਲੀ ਧੱਕੇ ਨਾਲ ਇਹਨੇ ਸਰਪੰਚ ਨਾਲ ਘਲਾ ਕੇ ਕੱਲ 20-25 ਬੰਦੇ ਬੁਲਾ ਕੇ ਤੇ ਉਹ ਉੱਥੇ ਬਰਗਰ ਦੀ ਦੁਕਾਨ ਖੋਲ੍ਹ ਦਿੱਤੀ।
ਭਾਈ ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਹਾਂਜੀ।
ਨਵਜੋਤ ਸਿੰਘ ਖਾਗਿਆ ਜੀ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਭਾਜੀ ਪਿੰਡ ਅਠੌਲੀ ਦਾ ਆ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਅੱਜ ਅਠੌਲੀ ਪਿੰਡ 'ਚ ਹੋਇਆ?
ਭਾਜੀ ਮੇਰੀ ਤਾਈ ਨੇ ਆਹ ਸਾਡੀਆਂ ਗਰਾਜਾਂ ਹੈ ਜੀ, ਇਹਨਾਂ ਨੇ ਇਹ ਗਰਾਜਾਂ ਧੱਕੇ ਨਾਲ ਸਾਡੇ ਤੋਂ ਲਈਆਂ। ਸਾਨੂੰ ਇਹ ਤੇ ਪਹਿਲਾਂ ਇਹਨਾਂ ਨੇ ਰਿਪੋਰਟ ਸਾਡੇ ਤੇ ਕੀਤੀ, ਅਸੀਂ ਇਹਨਾਂ ਦੀ ਰਿਪੋਰਟ ਨੂੰ ਕਰਕੇ ਇਹ ਗਰਾਜਾਂ ਕਿਸੇ ਨੇ ਨਹੀਂ ਲਈਆਂ। ਭਾਜੀ ਉਹਨੇ ਬੰਦੇ ਸੱਦੇ, ਉਹਨੇ ਬੰਦੇ ਸੱਦ ਕੇ ਉਹ ਮੁੰਡੇ ਦਾ ਨਾਂ ਰਾਜਾ ਆ, ਉਹਨੂੰ ਗੁਲਜ਼ਾਰਾ ਕਹਿੰਦੇ ਆ, ਉਹਦਾ ਮੁੰਡਾ ਆ ਉਹ। ਉਹ ਬੰਦਾ ਆਇਆ ਸਾਡੇ ਘਰੇ, ਇਹਨੇ ਗਰਾਜਾਂ ਖੋਲੀਆਂ। ਅਸੀਂ ਕਿਹਾ ਭਾਜੀ ਗਰਾਜਾਂ ਨਹੀਂ ਖੋਲਣੀਆਂ ਕਿਉਂਕਿ ਤੁਸੀਂ ਨਹੀਂ ਖੋਲ ਸਕਦੇ, ਸਾਨੂੰ ਪਿੱਛੋਂ ਸਟੇ ਚੱਲਦੀ ਆ। ਉਹ ਕਹਿੰਦੇ ਠੀਕ ਹੈ ਜੀ, ਇਹ ਚੱਲ ਗਏ। ਅਗਲੇ ਦਿਨ ਸਾਡਾ ਸਰਪੰਚ ਸਾਹਿਬ, ਜਿੰਨੇ ਵੀ ਪੰਚਾਇਤ ਦੇ ਬੰਦੇ ਆ, ਉਹਨਾਂ ਸਾਰਿਆਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਕਿ ਤੁਸੀਂ ਖੋਲੋ, ਅਸੀਂ ਰਿਸਪੌਂਸਿਬਿਲਟੀ ਲੈਂਦੇ ਆ ਦੁਕਾਨਾਂ ਦੀ। ਉਹਨਾਂ ਨੇ ਖੋਲੀਆਂ। ਮੇਰੀ ਮੰਮੀ ਮੋਹਰੇ ਆਈ ਤਾਂ ਉਹਨੇ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ, ਮੇਰੀ ਮੰਮੀ ਨੂੰ ਗਾਲਾਂ ਕੱਢੀਆਂ ਉਹਨਾਂ ਨੇ। ਗਾਲਾਂ ਕੱਢ ਕੇ ਮੈਂ ਮੋਹਰੇ ਆਇਆ, ਮੈਂ ਕਿਹਾ ਭਾਈ ਤੁਸੀਂ ਗਾਲਾਂ ਕਾਹਦੇ ਕੱਢੀਆਂ? ਇੱਕ ਬਿੱਲੀਆਂ ਅੱਖਾਂ ਦਾ ਮੁੰਡਾ ਜਿਹੜਾ ਇਸ ਪਿੰਡ ਦਾ ਨਹੀਂ ਹੈਗਾ, ਉਹ ਆਇਆ, ਉਹ ਕਹਿੰਦਾ ਕਿ ਤੂੰ ਇੱਕ ਵਾਰੀ ਮੇਰੇ ਹੱਥ ਲੱਗ, ਤੈਨੂੰ ਮੈਂ ਦੱਸਾਂ। ਮੈਂ ਕਿਹਾ ਭਾਜੀ ਤੂੰ ਇੰਨੇ ਸਾਰੇ ਜਾਣਿਆਂ ਨਾਲ, ਮੈਂ ਇਕੱਲਾ ਆ, ਮੈਂ ਨਾ ਤੇਰੇ ਨਾਲ ਲੜਨਾ ਹੈ ਨਾ ਤੇਰੇ ਨਾਲ ਕੁਛ ਆ। ਉਹ ਕਹਿੰਦਾ ਠੀਕ ਆ। ਉਹ ਬੰਦੇ ਨੇ ਉਹਦੀ ਘਰ ਵਾਲੀ ਆਈ, ਉਹਦੀ ਘਰ ਵਾਲੀ ਨੇ ਆ ਕੇ ਮੇਰੀ ਮਾਂ ਨੂੰ ਧੱਕਾ ਮਾਰਿਆ। ਤਾਂ ਉਹਨਾਂ ਨੇ ਜਦੋਂ ਧੱਕਾ ਮਾਰਿਆ, ਅਸੀਂ ਕੁਛ ਨਹੀਂ ਕੀਤਾ। ਤਾਂ ਉਹਨੇ ਧੱਕਾ ਮਾਰਿਆ, ਮੈਂ ਕਿਹਾ ਭਾਈ ਧੱਕਾ ਨਾ ਮਾਰੋ। ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਪੇ ਨੂੰ ਧੱਕਾ ਮਾਰ ਕੇ ਉਹ ਮੁੰਡੇ ਨੇ ਸਿੱਧਾ ਹੀ ਕੜਾ ਮੇਰੇ ਸਿਰ ਤੇ ਮਾਰਿਆ।
ਜਿਹੜਾ ਅੱਜ ਤੁਹਾਡੇ ਤੇ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਉਹ ਮੁੰਡੇ ਦਾ ਨਾਂ ਰਾਜਾ ਆ ਤੇ ਨਾਲੇ ਉਹਦੇ ਯਾਰ ਦੋਸਤ ਆ ਸਾਰੇ।
ਹਾਂਜੀ।
ਸਾਰੇ ਪਿੰਡ ਦੇ ਮੁੰਡੇ ਆ, ਸਾਰੇ ਪੰਚਾਂ ਦੇ ਮੁੰਡੇ ਆ।
ਕੀ ਨਾਮ ਕੀ ਭਾਜੀ?
ਨਾਮ ਵਗੈਰਾ ਹੈ ਬੰਦਿਆਂ ਦੇ?
ਇੱਕ ਮੁੰਡੇ ਦਾ ਨਾਂ ਰਾਜਾ ਆ ਜੀ, ਉਹ ਮੈਨੂੰ ਗੁਲਜ਼ਾਰੇ ਦਾ ਮੁੰਡਾ ਆ ਉਹ।
ਉਹ ਹੋਰ ਕੌਣ ਕੌਣ ਸੀ ਜਿਹੜੇ ਬੰਦਿਆਂ ਨੇ ਤੁਹਾਡੇ ਮਾਰਿਆ?
ਤਾਂ ਜਿਹੜੇ
ਕੀ ਕੀ ਨਾਮ ਆ, ਸਾਰੇ ਦਾ ਨਾਮ ਦੱਸ।
ਭਾਈ ਨਾਮਾਂ ਦਾ ਮੈਨੂੰ ਇੰਨਾ ਸਾਰੇ ਦਾ ਨਹੀਂ ਪਤਾ, ਬਟ ਮੈਨੂੰ ਏਦਾਂ ਫੇਸ ਟੂ ਫੇਸ ਉੱਦਾਂ ਪਛਾਣਿਆ
ਉੱਦਾਂ ਪਹਿਚਾਣ ਹੈਗੇ ਤੁਹਾਡੇ?
ਪਛਾਣ ਹੈਗੀ ਆ ਸਾਰਿਆਂ ਦੀ।
ਤੁਹਾਡੇ ਜਿਹੜਾ ਮਾਰਿਆ ਆ, ਕਿਹਨੇ ਮਾਰਿਆ, ਕਿਹਨੇ?
ਜਿੰਨੇ ਤੁਸੀਂ ਮੋਹਰਾ ਪਹਿਲੇ। ਉਹ ਰਾਜਾ ਉਹਦਾ ਕੋਈ ਬਾਹਰੋਂ ਮੁੰਡਾ ਆਇਆ ਆ, ਉਹਦਾ ਕੋਈ ਰਿਸ਼ਤੇਦਾਰ ਲੱਗਦਾ ਹੈ, ਉਹ ਮੁੰਡੇ ਨੇ ਡਾਇਰੈਕਟ।
ਰਾਜਾ ਕਿੱਥੇ ਦਾ ਰਹਿਣ ਵਾਲਾ ਜੀ?
ਰਾਜਾ ਸਾਡੇ ਪਿੰਡ ਅਠੌਲੀ ਦਾ ਹੀ ਆ ਜੀ, ਚਮਾਲੀ ਤੇ ਰਹਿੰਦਾ, ਉਹਦਾ ਘਰ ਉੱਥੇ ਆ।
ਕੋਈ ਲੜਾਈ ਗੱਲ ਹੀ ਹੋ ਰਹੀ, ਕੋਈ ਪੁਰਾਣੀ ਰੰਜਿਸ਼ ਆ?
ਭਾਜੀ ਗਰਾਜਾਂ ਦੀ ਖਾਤਰ ਉਹ ਕਹਿੰਦੇ ਰੈਂਟ ਤੇ ਲੈਣੀ ਆ, ਅਸੀਂ ਕਿਹਾ ਸਟੇ ਤੇ ਚੱਲਦੀ ਆ। ਉਹਨਾਂ ਨੇ ਇੱਥੇ ਪੀਜ਼ੇ ਦੀ ਸ਼ਾਪ ਖੋਲ੍ਹਣੀ ਸੀ ਤਾਂ ਉਹਨਾਂ ਨੇ ਸਿੱਧੇ ਕੜੇ ਮਾਰੇ ਸਾਡੇ।
ਤੇ ਅੱਜ ਮਤਲਬ ਕਿੰਨੇ ਵਿਅਕਤੀ ਤੁਹਾਡੇ ਤੱਕ ਮਤਲਬ ਕੀਤੇ ਆ?
ਭਾਈ ਮੇਰੀ ਮਦਰ ਆ ਤਾਂ ਮੈਂ ਆ, ਮੇਰੇ ਡੈਡੀ ਦੇ ਧੱਕੇ ਮਾਰੇ ਆ, ਮੇਰੇ ਪੈਰ ਤੇ, ਮੇਰੇ ਸਿਰ ਤੇ, ਮੇਰੇ ਮੋਢੇ ਤੇ।
ਕਿੰਨੇ ਵਜੇ ਹੋਇਆ ਇਹ ਹਾਦਸਾ?
ਭਾਈ ਇਹ ਹੁਣ ਦੀ ਮੈਨੂੰ ਲੱਗਦਾ ਅੱਧੇ ਘੰਟੇ ਦੀ ਗੱਲ ਆ। ਸਾਡਾ ਸਰਪੰਚ ਸਾਹਿਬ ਵੀ ਨੱਠ ਗਿਆ, ਸਾਡਾ ਸਰਪੰਚ ਸਾਹਿਬ ਇਸ
ਤੇ
ਸਰਪੰਚ ਸਾਹਿਬ ਦਾ ਕੀ ਨਾਮ ਆ?
ਕੁਲਵਿੰਦਰ ਸਿੰਘ ਹੈ ਜੀ ਉਹਦਾ ਨਾਂ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਨਹੀਂ, ਹਜੇ ਨਹੀਂ ਕੀਤੀ ਜੀ ਕੋਈ, ਹਜੇ ਇੱਥੇ ਹੀ ਆ ਅਸੀਂ।
ਕੀ ਮੰਗ ਰੱਖਦੇ ਆਪਾਂ?
ਭਾਈ ਮੈਂ ਤਾਂ ਕਹਿੰਦਾ ਇਨਸਾਫ ਚਾਹੀਦਾ, ਜਿਨ੍ਹਾਂ ਨੇ ਕੜੇ ਮਾਰੇ ਆ ਤਾਂ ਉਹਨਾਂ ਨੂੰ ਉਹਨਾਂ ਦੀ ਕੁਛ ਕਰੋ ਉਹਨਾਂ ਦਾ।
ਦੂਜੇ ਪਾਸੇ ਪਰਮਜੀਤ ਕੌਰ ਨੇ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਉਸ ਦਾ ਕਹਿਣਾ ਹੈ ਕਿ ਦੁਕਾਨਾਂ ਉਹਨਾਂ ਵੱਲੋਂ ਖਰੀਦੀਆਂ ਹੋਈਆਂ ਨੇ ਤੇ ਉਹਨਾਂ ਵੱਲੋਂ ਕੋਈ ਗਲਤ ਕੰਮ ਨਹੀਂ ਕੀਤਾ ਗਿਆ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਚਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮਾਤਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਭਾਜੀ ਪਰਮਜੀਤ ਕੌਰ,
ਹਾਂਜੀ, ਪਰਮਜੀਤ ਕੌਰ ਜੀ, ਕੀ ਕਿਹੜੇ ਪਿੰਡ ਤੋਂ ਆਪਾਂ?
ਪਿੰਡ ਅਠੌਲੀ ਤੋਂ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਦੁਕਾਨਾਂ ਦਾ ਕੱਲ ਰੌਲਾ ਸੀਗਾ?
ਉਹ ਭਾਜੀ ਇਹ ਆ ਵੀ ਜਿਹੜੀਆਂ ਇਹ ਦੁਕਾਨਾਂ ਆ, ਇਹ ਅਸੀਂ ਕਿਸੇ ਹੋਰ ਧਿਰ ਤੋਂ ਮੁੱਲ ਲਈਆਂ ਆ। ਇੱਕ ਦੁਕਾਨ ਉਹਨੇ ਸਾਨੂੰ ਬਣੀਓ ਦਿੱਤੀ ਸੀ, ਦੋ ਅਸੀਂ ਬਾਅਦ ਚ ਬਣਾਈਆਂ ਸੀ। ਉਹਦੇ ਵਿੱਚ ਹੋਰ ਕਿਸੇ ਦਾ ਕੋਈ ਰੌਲਾ ਨਹੀਂ। ਉਹ ਸਾਡੇ ਘਰ ਦੀ ਜ਼ਮੀਨ ਨਹੀਂ ਹੈਗੀ, ਉਹ ਕਿਸੇ ਹੋਰ ਵਿਅਕਤੀ ਤੋਂ ਲਈ ਹੋਈ ਆ।
ਕਿਹੜੇ ਵਿਅਕਤੀ ਕੋਲ ਲਿੱਤੀ ਇਹ ਜਗ੍ਹਾ?
ਉਹ ਸਾਡਾ ਗੁਰਦੇਵ ਕੌਰ ਤੀਰਥ ਸਿੰਘ, ਸੋਹਣ ਸਿੰਘ,
ਉਹ ਕਿੱਥੇ ਦੇ ਰਹਿਣ ਵਾਲੇ ਉਹ?
ਉਹ ਵੀ ਇਸੇ ਪਿੰਡ ਅਠੌਲੀ ਦੇ ਰਹਿਣ ਵਾਲੇ ਆ।
ਅੱਛਾ ਜੀ। ਤੇ ਦੂਸਰੀ ਧਿਰ ਤਾਂ ਕਹਿੰਦੀ ਕਿ ਸਾਡੇ ਮਤਲਬ ਕਿ ਹੈਗੀ ਆ।
ਨਹੀਂ ਜੀ, ਉਹਨਾਂ ਦੀ ਨਹੀਂ।
ਹਾਂਜੀ, ਇਹ ਕੋਈ ਲਾਲ ਲਕੀਰ ਦੇ ਉੱਪਰ ਆ ਜੀ?
ਹਾਂਜੀ।
ਤੇ ਤੁਹਾਡੇ ਕੋਲ ਡਾਕੂਮੈਂਟਸ ਵਗੈਰਾ ਪੂਰੇ ਆ?
ਹਾਂਜੀ।
ਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ ਆਪਾਂ?
ਮੈਨੂੰ ਮੇਰੀਆਂ ਦੁਕਾਨਾਂ ਚਾਹੀਦੀਆਂ। ਦੇਖੋ, ਮੈਂ ਵੀ ਕਿਤੇ ਰੋਟੀ ਖਾਣੀ, ਮੇਰੇ ਘਰ ਵਾਲਾ ਹੈ ਨਹੀਂ ਗਾ, ਘਰ ਵਾਲਾ ਹੈ ਨਹੀਂ, ਮੈਨੂੰ ਕੋਈ ਕਮਾ ਕੇ ਦੇਣ ਵਾਲਾ ਵੀ ਨਹੀਂ ਹੈਗਾ।
ਹੂੰ
ਹੁਣ ਇਹ ਮੈਨੂੰ ਦੱਸੋ ਵੀ ਮੈਂ ਰੋਟੀ ਕਿੱਥੋਂ ਖਾਵਾਂ?
ਹੂੰ
ਮੇਰੇ ਕੋਲ ਕੁਛ ਨਹੀਂ ਹੈਗਾ।
ਤੁਹਾਡੇ ਕੋਲ ਡਾਕੂਮੈਂਟਸ ਹੈਗੇ ਦੁਕਾਨਾਂ ਦੇ?
ਹਾਂਜੀ।
ਕਾਗਜ਼ ਪੱਤਰ ਪੂਰੇ ਆ?
ਆ ਦੇ, ਹਾਂਜੀ, ਪੂਰੇ ਆ।
ਤੇ ਤੁਸੀਂ ਮਤਲਬ ਕਿ ਦਿਖਾ ਸਕਦੇ ਆ?
ਹਾਂਜੀ, ਆਹ ਦਿਖਾ ਦਿੱਤੇ ਤੁਹਾਨੂੰ।
ਹਾਂਜੀ, ਜੇ ਮਤਲਬ ਕਿ ਥਾਣੇ ਵਿੱਚ ਦਿਖਾਣੇ ਪੈਣ ਤਾਂ ਦਿਖਾ ਸਕਦੇ ਆ।
ਹਾਂ, ਦਿਖਾ ਸਕਦੇ ਆ।
ਤੇ ਕੀ ਮੰਗ ਰੱਖਦੇ ਆਪਾਂ?
ਦੇਖੋ, ਮੈਨੂੰ ਰੋਟੀ ਚਾਹੀਦੀ ਹੈ। ਜਿਹੜੀ ਸਾਡੀ ਮਾਤਾ ਦੇ ਨਾਂ ਜ਼ਮੀਨ ਸੀ, ਉਹਦੇ ਵਿੱਚੋਂ ਵੀ ਮੈਨੂੰ ਅੱਧ ਚਾਹੀਦਾ। ਸਾਰਾ ਕੁਛ ਤਾਂ ਇਹਨੇ ਸਾਂਭ ਲਿਆ, ਮੈਨੂੰ ਕੁਛ ਨਹੀਂ ਮਿਲਿਆ।
ਜਿਨ੍ਹਾਂ ਨਾਲ ਤੁਹਾਡਾ ਰੌਲਾ, ਉਹਨਾਂ ਦਾ ਨਾਮ ਵਗੈਰਾ ਕੀ ਆ? ਕਿੱਥੇ ਦੇ ਰਹਿਣ ਵਾਲੇ ਆ?
ਉਹਦਾ ਨਾਂ ਸੁਖਵਿੰਦਰ ਸਿੰਘ ਵਾ।
ਕਿੱਥੇ ਦੇ ਰਹਿਣ ਵਾਲੇ ਹੋ?
ਉਹ ਵੀ ਇਸੇ ਪਿੰਡ ਅਠੌਲੀ ਦੇ ਆ, ਉਹ ਮੇਰਾ ਦੇਰ ਵਾ।
ਅੱਛਾ ਜੀ।
ਹਾਂਜੀ, ਸਾਰਾ ਕੁਛ ਹੁਣ ਮੇਰਾ ਸਾਂਭ ਲਿਆ, ਮੈਨੂੰ ਕੁਛ ਨਹੀਂ ਦਿੱਤਾ ਮੇਰੇ ਘਰ ਵਾਲੇ ਦੇ ਮਗਰੋਂ।
ਅੱਛਾ ਜੀ।
ਹਾਂਜੀ।
ਕਿੰਨੀਆਂ ਦੁਕਾਨਾਂ ਵਾ ਮਾਤਾ ਜੀ?
ਮੇਰੀਆਂ ਤਿੰਨ ਦੁਕਾਨਾਂ ਆ।
ਅਤੇ ਉਹਨਾਂ ਕੋਲ ਕੋਈ ਨਿਯਮ?
ਉਹਨਾਂ ਦਾ ਤਾਂ ਨਹੀਂ ਇਹਦੇ ਵਿੱਚ ਕੋਈ ਰੌਲਾ।
ਅੱਛਾ ਜੀ।
ਉਹਨਾਂ ਦਾ ਕੋਈ ਰੌਲਾ ਨਹੀਂ ਇਹਦੇ ਵਿੱਚ।
ਉਹ ਤਾਂ ਕਹਿੰਦੇ ਸਾਡੀਆਂ ਵਾ ਦੁਕਾਨਾਂ।
ਨਹੀਂ ਜੀ।
ਹਾਂਜੀ।
ਦੁਕਾਨਾਂ ਮੇਰੀਆਂ, ਸਾਰੇ ਪਿੰਡ ਨੂੰ ਪੁੱਛ ਲਓ।
ਠੀਕ।
ਮੇਰੇ ਨਾਂ ਤੇ ਕਾਗਜ਼ ਵਾ, ਮੇਰੇ ਨਾਂ ਤੇ ਮੀਟਰ ਲੱਗਾ ਆ।
ਕੋਈ ਕਾਗਜ਼ ਪੱਤਰ ਉਹਨਾਂ ਕੋਲ ਹੈ?
ਉਹਨਾਂ ਕੋਲ ਕੋਈ ਨਹੀਂ ਹੈਗਾ।
ਜਿਹੜਾ ਮਤਲਬ ਕਿ ਤੁਹਾਡੇ ਕੋਲ ਇਸ ਵੇਲੇ ਕਾਗਜ਼ ਡਾਕੂਮੈਂਟਸ ਪੂਰੇ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪੂਰੇ ਆ।
ਤੁਸੀਂ ਦਿਖਾਓਗੇ ਆਪਣਾ?
ਹਾਂ, ਦਿਖਾ ਸਕਦੀ ਹਾਂ।
ਠੀਕ ਹੈ।